ਸਤਿ ਸ਼੍ਰੀ ਅਕਾਲ ਜੀ, ਮੈਂ ਵਰਿੰਦਰ ਰਖੜਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ Imagine TV ਤੇ। ਜਿਵੇਂ ਤੁਸੀਂ ਸਾਰੇ ਜਾਣਦੇ ਹੋ ਜੀ, ਅੱਜ ਵੂਮਨਸ ਡੇ ਹੈ ਤੇ ਮੇਰੇ ਵੱਲੋਂ ਤੇ ਮੇਰੀ ਪੂਰੀ ਇਮੈਜਿਨ ਟੀਮ ਵੱਲੋਂ ਆਪ ਸਭ ਨੂੰ ਵੂਮਨਸ ਡੇ ਦੀਆਂ ਲੱਖ ਲੱਖ ਵਧਾਈਆਂ। ਇਹ ਵੂਮਨ ਡੇ ਅਸੀਂ ਵੂਮਨਸ ਦੇ ਨਾਲ ਸੈਲੀਬ੍ਰੇਟ ਕਰ ਰਹੇ ਹਾਂ ਪੂਰਾ ਮੰਥ। ਉਮੀਦ ਕਰ ਰਹੇ ਹਾਂ ਕਿ ਸਾਰੀਆਂ ਜਿੰਨੀਆਂ ਵੀ ਸਾਡੀਆਂ ਲੀਡਿੰਗਸ ਵੂਮਨ ਆ, ਐਂਟਰਪ੍ਰੈਨੂਅਰਸ ਨੇ, ਉਹਨਾਂ ਨੂੰ ਅਸੀਂ ਇੰਟਰਵਿਊ ਕਰ ਪਾਈਏ। ਪਹਿਲੀ ਵਾਰੀ ਹੈ ਕਿ ਮੈਂ ਕਿਸੇ ਇਹੋ ਜਿਹੀ ਸ਼ਖਸੀਅਤ ਨਾਲ ਤੁਹਾਨੂੰ ਮਿਲਾ ਰਿਹਾ ਵਾਂ ਜਿਹਦੀ ਕਿ ਮਿਸਾਲ ਆਉਣ ਵਾਲੇ ਟਾਈਮ ਤੱਕ ਰਹੇਗੀ, ਕਿਉਂਕਿ ਜਦ ਕੋਈ ਬੱਚਾ ਐਜੂਕੇਸ਼ਨ ਦੇ ਵਿੱਚ ਕੋਈ ਮੱਲਾਂ ਮਾਰਦਾ, ਕੋਈ ਮੁਕਾਮ ਹਾਸਲ ਕਰਦਾ, ਤਾਂ ਸਾਨੂੰ ਸਾਰਿਆਂ ਨੂੰ ਬਹੁਤ ਖੁਸ਼ੀ ਹੁੰਦੀ ਹੈ। ਪਰ ਸਾਡੇ ਭਾਈਚਾਰੇ ਵਿੱਚ ਇਹ ਖੁਸ਼ੀ ਦੁੱਗਣੀ, ਤਿੱਗਣੀ, ਚੌਗਣੀ ਹੋ ਗਈ ਸੀ ਜਦ ਸਾਨੂੰ ਪਤਾ ਲੱਗਿਆ ਕਿ ਸਾਡੀ ਭੈਣ, ਸਾਡੀ ਧੀ ਬਹੁਤ ਹੀ ਵਧੀਆ ਲੈਵਲ ਦੀ ਸਕਾਲਰਸ਼ਿਪ ਜਿੱਤ ਕੇ ਆਈ ਹੈ। ਇਹਦੀ ਚਰਚਾ ਪੂਰੇ ਇੱਕ ਹਫ਼ਤੇ ਤੋਂ ਵਿਨੀਪੈਗ ਦੇ ਵਿੱਚ ਚੱਲ ਰਹੀ ਸੀ ਤੇ ਅੱਜ ਸਾਨੂੰ ਮੌਕਾ ਮਿਲਿਆ ਕਿ ਅਸੀਂ ਵੂਮਨਸ ਡੇ ਤੇ ਇਸ ਬੱਚੀ ਨੂੰ ਇੰਟਰਵਿਊ ਕਰ ਸਕੀਏ। ਤੇ ਮੈਂ ਹੁਣ welcome ਕਰਦਾ ਸਾਡੀ ਅੱਜ ਦੀ ਮਹਿਮਾਨ Bisman Randhawa ਦਾ। ਸਤਿ ਸ਼੍ਰੀ ਅਕਾਲ ਬਿਸਮਨ।
ਸਤਿ ਸ਼੍ਰੀ ਅਕਾਲ।
ਕਿੱਦਾਂ ਹੋ ਤੁਸੀਂ?
ਮੈਂ ਠੀਕ ਹਾਂ, ਤੁਸੀਂ ਕਿੱਦਾਂ ਹੋ?
ਬਹੁਤ ਵਧੀਆ। ਬਿਸਮਨ, ਪਹਿਲਾਂ ਤਾਂ happy Women's Day.
Thank you so much. Happy Women's Day to you and your team as well.
ਜਿਵੇਂ ਮੈਂ ਗੱਲ ਕੀਤੀ ਸੀ ਵੂਮਨਸ ਡੇ ਤੇ, ਸਾਨੂੰ ਵੂਮਨਸ ਡੇ ਤੇ ਇਦਾਂ ਲੱਗਦਾ ਹੁੰਦਾ ਵਾ ਕਿ ਜਦ ਤੁਹਾਡੇ ਵਰਗੇ ਬੱਚੇ ਵੂਮਨਸ ਨੂੰ ਰਿਪਰੈਜ਼ੈਂਟ ਕਰਦੇ ਨੇ ਛੋਟੀ ਉਮਰ ਤੋਂ ਹੀ, ਤਾਂ ਉਹ ਇੱਕ ਨਾ ਨਵਾਂ ਟੀਚਾ ਮਿੱਥ ਦਿੰਦੇ ਨੇ ਆਉਣ ਵਾਲੀ ਪੀੜ੍ਹੀ ਲਈ, ਆਉਣ ਵਾਲੀ ਜਨਰੇਸ਼ਨ ਲਈ।
ਹਾਂਜੀ।
ਸੋ ਬਿਸਮਨ, ਜਿਹੜੇ ਸਾਡੇ ਵਿਊਅਰਸ ਨੇ ਸਾਰੇ ਬੜੇ ਉਤਾਵਲੇ ਸੀਗੇ ਕਿ Bisman Randhawa ਨੂੰ 1 ਲੱਖ ਡਾਲਰ ਪਲੱਸ ਦੀ ਜਿਹੜੀ ਸਕਾਲਰਸ਼ਿਪ ਮਿਲੀ ਹੈ, ਜਿਹਨੂੰ ਨੈਸ਼ਨਲ ਸਕਾਲਰਸ਼ਿਪ ਕਿਹਾ ਜਾਂਦਾ, ਮੈਂ ਚਾਹਾਂਗਾ ਉਹਦੇ ਬਾਰੇ ਥੋੜ੍ਹਾ ਜਿਹਾ ਜਾਣਕਾਰੀ ਸਾਂਝੀ ਕਰੋ।
ਹਾਂਜੀ, for sure. So ਜਿਹੜੀ ਮੈਨੂੰ ਸਕਾਲਰਸ਼ਿਪ ਮਿਲੀ ਆ, ਉਹ ਯੂਨੀਵਰਸਿਟੀ ਟੋਰਾਂਟੋ ਤੋਂ ਮਿਲੀ ਆ। It's the National Scholarship Program. The scholarship cover ਕਰਦੀ ਆ 4 ਸਾਲ undergraduate study, residence fees, incidental fee and tuition fee. ਤੇ ਉਹਦੇ ਵਿੱਚ ਮੇਰੇ ਸੈਕੰਡ ਈਅਰ ਵਿੱਚ I also get paired up with a faculty member. So ਜੋ ਵੀ area I choose to study in, I get a mentorship in that area as well.
ਇਹ ਜਿਹੜੀ ਤੁਹਾਨੂੰ ਸਕਾਲਰਸ਼ਿਪ ਮਿਲੀ ਹੈ, ਤੁਸੀਂ ਯੂਨੀਵਰਸਿਟੀ ਆਫ ਟੋਰਾਂਟੋ 'ਚ ਹੀ ਜਾ ਕੇ ਇਹਨੂੰ ਹਾਸਲ ਕਰ ਸਕਦੇ ਹੋ ਜੇ ਉੱਥੇ ਪੜ੍ਹਦੇ ਹੋ।
ਹਾਂਜੀ।
ਗੱਲ ਕਰੀਏ ਤਾਂ ਕੈਨੇਡਾ ਦੀ ਟੌਪ 5 ਯੂਨੀਵਰਸਿਟੀ ਵਿੱਚੋਂ ਨੰਬਰ 1 ਤੇ ਉਹ ਆਉਂਦੀ ਹੈ ਨਾ। ਸੋ ਕਿੱਦਾਂ ਦਾ ਫੀਲ ਹੋ ਰਿਹਾ?
Very exciting. ਜਦੋਂ ਮੈਨੂੰ ਪਹਿਲਾਂ ਖਬਰ ਮਿਲੀ ਸੀ, I was very excited ਕਿਉਂਕਿ I was working for it for almost 4 years. So ਜਦੋਂ ਮੈਨੂੰ ਈਮੇਲ ਮਿਲੀ ਸੀ, ਮੈਂ ਆਪਣੀ ਸਾਰੀਆਂ ਟੀਚਰਸ ਨੂੰ ਦੱਸਿਆ, ਮੈਂ ਮਮਾ ਨੂੰ ਚਾਰ ਵਾਰੀ ਕਾਲ ਕੀਤਾ। I messaged so many people. Very fulfilling moment.
ਜੀ, ਪਹਿਲਾਂ ਤਾਂ ਜਿਹੜੀ ਬਿਸਮਨ ਗੱਲ ਆਉਂਦੀ ਹੈ ਕਿ ਇਹ ਇੱਕ ਟਰੈਕ ਹੁੰਦਾ ਨਾ, ਕੋਈ ਵੀ ਬੱਚਾ ਸਿੱਧਾ ਨਹੀਂ ਅਚੀਵ ਕਰ ਪਾਉਂਦਾ ਹੈਗਾ ਇਹ ਟਰੈਕ ਨੂੰ। ਹੁਣ ਮੈਂ ਤੁਹਾਡੀ ਸਕੂਲਿੰਗ ਦੀ ਗੱਲ ਕਰਾਂ, ਤੁਸੀਂ ਕਾਲਜੀਏਟ ਦੇ ਵਿੱਚ ਹੋ ਨਾ?
ਹਾਂਜੀ।
ਸੋ ਮੈਪਲ ਕਾਲਜੀਏਟ ਵਿਨੀਪੈਗ ਦੇ ਵਿੱਚ ਆ, ਉਹਦੇ ਤੁਸੀਂ ਬ੍ਰਾਈਟ ਸਟੂਡੈਂਟਸ ਵਿੱਚੋਂ ਇੱਕ ਨੇ।
ਸੋ ਜਦੋਂ ਵੀ ਅਸੀਂ ਉੱਥੇ ਜਾਂਦੇ ਹਾਂ, ਸਾਨੂੰ ਪਤਾ ਲੱਗਦਾ Bisman Randhawa. Bisman, ਤੁਸੀਂ ਉੱਥੇ ਇੱਕ ਆਪਦੀ ਆਰਗੇਨਾਈਜੇਸ਼ਨ ਵੀ ਬਣਾਈ ਹੋਈ ਆ, ਮੈਨੂੰ ਉਹਦੇ ਬਾਰੇ ਵੀ ਥੋੜੀ ਜਾਣਕਾਰੀ ਸਾਂਝੀ ਕਰੋ।
Definitely. So in grade 10, ਮੈਂ Maples for Women found ਕੀਤੀ ਸੀ। Maples for Women is a female empowerment group at Maples Collegiate. We do a lot of fundraising work for marginalized women and local women's resource centers. ਤੇ ਅਸੀਂ youth ਨੂੰ platforms ਦਿੰਦੇ ਆ for career development and political engagement. So ਅਸੀਂ leadership panels ਵੀ host ਕੀਤੀਆਂ ਸੀ with different politicians. ਤੇ we've done a lot of fundraising. We won the United Way Youth Leadership Grant for our project. And this upcoming Tuesday, ਅਸੀਂ Horizons Leadership Summit we host ਕਰਨ ਡਏ ਆ। ਤੇ ਉਸ summit ਵਿੱਚ we're inviting high school students from across the province to learn about different careers from over 15 women that have different occupations. So they get to learn more about what they want to do and get to hear about women from underrepresented fields as well.
ਹੁਣ ਤੁਸੀਂ ਇਸ 'ਚ ਵਰਡ ਯੂਜ਼ ਕੀਤਾ ਸੀ ਯੂਥ।
ਹਾਂਜੀ।
ਯੂਥ ਅੰਬੈਸਡਰ ਤੁਸੀਂ ਫੋਕੋਰਾਮਾ, ਮੈਂ ਪਹਿਲਾਂ ਸਾਡੀ ਆਡੀਅੰਸ ਨੂੰ ਦੱਸਦਾ ਹਾਂ, ਕੈਨੇਡਾ ਦੇ ਵਿੱਚ, ਪੂਰੇ ਨਾਰਥ ਅਮਰੀਕਾ ਦੇ ਵਿੱਚ ਲਾਰਜੈਸਟ ਚੱਲਣ ਵਾਲਾ ਇਹ ਫੈਸਟੀਵਲ ਹੈ, ਜਿਹੜਾ ਲਗਭਗ 2 ਵੀਕ ਚੱਲਦਾ ਤੇ 50 ਤੋਂ ਪਲੱਸ ਇਹਦੇ ਜਿਹੜੇ ਪਵੇਲੀਅਨ ਹੁੰਦੇ ਆ, ਜਿਹੜੇ ਡਿਫਰੈਂਟ ਡਿਫਰੈਂਟ ਕੰਟਰੀ ਕਲਚਰ ਨੂੰ ਰਿਪਰੈਜ਼ੈਂਟ ਕਰਦੇ ਨੇ। ਉਹਦੀ ਇਹ ਯੂਥ, ਅੱਗੇ ਤੁਸੀਂ ਦੱਸੋਗੇ ਹੁਣ।
ਹਾਂਜੀ। So I have a long journey with Folklorama. So for over 10 years, ਮੇਰੇ ਮੰਮਾ ਵੀ Punjab Pavilion ਦੇ previous adult ambassador ਰਹੇ ਸੀ. And then last year I was Punjab Pavilion's youth ambassador. After being a youth ambassador, every youth ambassador in however many 35, 40 pavilions in Folklorama, they have the opportunity to compete in the Ambassadors General Competition. ਉਹਦੇ ਵਿੱਚ interview ਹੁੰਦੀ ਆ, speech competition ਵੀ ਹੁੰਦਾ ਵਾ, and ਜਿਹੜਾ speech competition ਆ, it's a 2-minute speech in front of a large audience, and you get to speak about how to make Folklorama better for youth and to enhance youth engagement. So I won that competition as well, and I'm the Youth Ambassador General for Folklorama, and I work with a lovely team of Ambassador Generals and Folklorama as well. We learn so much about different communities and different cultures. I get to try lots of different food, attend every single pavilion, see performances, and interact with community members. So it's a very wonderful experience. ਕਿਉਂਕਿ ਜਿਹੜਾ Winnipeg ਆ, ਉਹ ਬਹੁਤ ਹੀ multicultural ਆ। So Folklorama really brings out the vibrance from all across the world into Winnipeg.
ਜੀ, ਜਿਵੇਂ ਬਿਸਮਨ ਨੇ ਗੱਲ ਕੀਤੀ ਹੈ, ਫੋਕੋਰਾਮਾ ਦਾ ਇੱਕ ਪੰਜਾਬ ਪਵੇਲੀਅਨ ਵੀ ਹੈ, ਜਿਹਦੀ ਬੀਤੇ ਸਾਲ 2024 ਦੀ ਇਹ ਯੂਥ ਅੰਬੈਸਡਰ ਵੀ ਰਹੇ ਸੀ। ਉਸ ਦਾ ਮੈਂ ਕੋ-ਚੇਅਰ ਵੀ ਰਿਹਾ ਸੀਗਾ। ਤਾਂ ਮੈਂ ਜਦ ਇਹਦੇ ਮੰਮਾ ਵੀ ਉੱਥੇ ਹੁੰਦੇ ਹੁੰਦੇ ਸੀ, ਤਾਂ ਇਹਦੇ ਮੰਮਾ ਦੀ ਅੱਖਾਂ 'ਚੋਂ ਇੱਕ ਸ਼ਾਈਨ ਸੀ। ਕਹਿੰਦੇ ਅੱਜ ਤੋਂ 10 ਸਾਲ ਪਹਿਲਾਂ ਮੈਂ ਇੱਥੇ ਜਿਹੜਾ ਅੰਬੈਸਡਰ ਬਣੀ ਸੀ। ਮੈਂ ਚਾਹਾਂਗਾ ਕਿ ਇਹ ਵੀ ਤੁਸੀਂ ਦੱਸੋ ਕਿ ਤੁਹਾਡੇ ਮੰਮਾ ਨੇ ਇਹ ਜਰਨੀ ਸ਼ੁਰੂ ਜਿਵੇਂ ਕੀਤੀ ਸੀ, ਤੁਸੀਂ ਕਹਿੰਦੇ ਛੋਟੇ ਸੀਗੇ ਨਾ ਉਦੋਂ?
ਹਾਂਜੀ। ਸੋ ਜਦੋਂ ਮੰਮਾ ਨੇ Folklorama join ਕੀਤਾ ਸੀ, I was like 8 years old, 7, 8 years old.
ਜੀ।
So Folklorama was just a stepping stone towards all her leadership. Then she won Miss Asia, Miss South Asia Global Canada. And she won lots of different things. She's won so many awards. She's on so many boards and committees, MITT, different things. And she also started her own multicultural event and showcase for youth. So Shining Star Productions Manitoba.
ਜੀ।
She brings South Asian beauty pageants to youth here. So seeing all her leadership within the community, it really opened up a pathway for me, ਕਿਉਂਕਿ ਜੋ ਵੀ ਮੈਂ ਮੰਮਾ ਨੂੰ ਦੇਖਿਆ, whatever she did, it kind of reflected onto my interests.
ਜੀ। ਜੀ।
So ਜੋ ਉਹਨਾਂ ਦੀਆਂ opportunities, I got to experience them as well. So as I grew up, I learned more and more about different things that I liked and that also she did as well.
ਜੀ, ਇੱਥੇ ਬਿਸਮਨ, ਮੈਨੂੰ ਇਹ ਵੀ ਲੱਗਦਾ ਹੁੰਦਾ, ਜੋ ਪੇਰੈਂਟਸ ਕਰਦੇ ਹੁੰਦੇ ਆ, ਜੋ ਮਦਰ ਕਰਦੀ ਹੁੰਦੀ, ਬੱਚਾ ਉਹ ਸਿੱਖਦਾ ਵਾ। ਹੁਣ ਤੁਹਾਡੇ ਮੰਮਾ ਨੇ ਬੈਂਚਮਾਰਕ ਸੈੱਟ ਕੀਤੇ ਸੀ, ਤੁਸੀਂ ਉਦੋਂ ਉੱਪਰਲੇ ਸੈੱਟ ਕਰ ਰਹੇ ਹੋ ਨਾ।
I think there is so much more that I still have to do to achieve any amount of success like her. Of course, I'm still really young, so I'm still learning, but I think that having a role model, especially ਜਿਹੜੇ parents ਹੁੰਦੇ ਆ, wonderful role models ਹੁੰਦੇ ਆ, so I think we should always value their hard work, even if we don't show it that much, but we all still value it.
ਜੀ, ਜਿਹੜੀ ਇਹਨੇ ਗੱਲ ਕਹੀ ਹੈ ਨਾ, ਬੜੀ ਵਧੀਆ ਗੱਲ ਕਹੀ ਹੈ। ਸੋ ਮੈਨੂੰ ਇਹ ਲੱਗਦਾ ਹੁੰਦਾ ਕਿ ਇਦਾਂ ਦੇ ਬੱਚੇ ਜਿਹੜੇ ਆ, ਸਾਰੇ ਬੱਚੇ ਪਿਆਰੇ ਹੁੰਦੇ ਆ, ਪਰ ਜਦ ਇਦਾਂ ਕੋਈ ਬੱਚਾ ਆਪਦੇ ਪੇਰੈਂਟਸ ਨੂੰ ਐਪਰੀਸ਼ੀਏਟ ਕਰਦਾ, ਆਪਦੇ ਜਿੱਥੋਂ ਪੜ੍ਹਦਾ ਟੀਚਰਸ ਨੂੰ ਐਪਰੀਸ਼ੀਏਟ ਕਰਦਾ, ਉਸ ਤੋਂ ਵਧੀਆ ਕੋਈ ਗੱਲ ਨਹੀਂ ਹੁੰਦੀ। ਹੁਣ ਬਿਸਮਨ, ਯੂਥ ਦੀ ਗੱਲ ਚੱਲ ਰਹੀ ਹੈ, ਤਾਂ ਯੂਥ ਪਾਰਲੀਮੈਂਟ।
ਹਾਂਜੀ। Yes, so ਜਿਹੜਾ Youth Parliament of Manitoba, it's Canada's largest consecutively running youth parliament.
ਜੀ।
So we bring youth from all across the province. Last year was about 90 youth, and we brought them for a 5-day session at the legislative building. So Youth Parliament ਜਿਹੜੀ organization ਹੈ, they do a lot of events, but one of the main events ਜਿਹੜਾ Youth Parliament, it's a 5-day session at the legislative building. So you get to learn about policies, bills, development, committees, debate, question period. It's basically ਜਿਹੜਾ ਤੁਸੀਂ pretend ਕਰਦੇ ਹੋ ਤੁਸੀਂ ਵੀ member of legislative assembly ਹੋ। So it's like a very transformative experience. ਲੋਕਾਂ ਨੂੰ ਪਤਾ ਲੱਗਦਾ democratic process, different things, and you just learn more about parliamentary engagement. So I was a cabinet member last year.
ਜੀ।
ਤੇ ਉਹ ਤੋਂ ਪਹਿਲਾਂ I was a backbencher, so I'm slowly leveling up.
ਹੁਣ ਬਿਸਮਨ ਨੇ ਇੱਕ ਗੱਲ ਕੀਤੀ ਕਿ ਜਿਹੜਾ ਲੈਜਿਸਲੇਟਿਵ ਦੇ ਵਿੱਚ ਬੱਚਿਆਂ ਵੱਲੋਂ ਇੱਕ ਐਮਐਲਏ ਦੇ ਤੌਰ ਤੇ ਬੈਠਾ ਜਾਂਦਾ। ਮੈਂ ਇਹਨੂੰ ਸੌਖੇ ਤਰੀਕੇ ਨਾਲ ਸਮਝਾ ਦਿੰਦਾ ਕਿ ਤੁਸੀਂ ਇੱਕ 5 ਦਿਨਾਂ ਲਈ as a MLA, as a speaker ਜਾਂ ਐਜ਼ ਅ ਜਿਹੜੇ ਆਪਾਂ ਕਹਿੰਦੇ ਮਿਨਿਸਟਰ, ਸੋ ਬਿੱਲ ਲੈ ਕੇ ਆਉਂਦੇ ਨੇ, ਉਹ ਤੇ ਡਿਬੇਟ ਹੁੰਦੀ ਆ, ਉਹ ਬਿੱਲ ਪਾਸ ਹੁੰਦੇ ਨੇ।
ਹਾਂਜੀ।
ਫਿਰ ਫਿਊਚਰ 'ਚ ਕੋਈ ਬਿੱਲ ਆਊਗਾ ਜਿਹੜਾ ਬਿਸਮਨ ਵੱਲੋਂ ਲਿਆਂਦਾ ਹੋਇਆ ਤਾਂ ਉਹ ਫਿਊਚਰ 'ਚ ਪਾਸ ਹੋਵੇ?
Definitely. So ਇਸ ਸਾਲ I actually helped younger members write their private members' bills.
ਜੀ।
So basically the way Youth Parliament works is the more experience you get in the parliament, the more opportunity you have to help write bills and then write your own. So I think in the next couple years I will also write my own bill.
ਜੀ, ਇੱਕ ਚੀਜ਼ ਮੈਂ ਹੋਰ ਵੀ ਦੱਸਣੀ ਸੀਗੀ ਕਿ ਮੈਂ ਜਦ ਕੈਨੇਡਾ ਆਇਆ ਸੀ, ਪਹਿਲੀ ਵਾਰੀ ਲੈਜਿਸਲੇਟਿਵ ਦੇ ਵਿੱਚ ਗਿਆ ਸੀ। ਸੋ ਉੱਥੇ ਸੈਸ਼ਨ ਸ਼ੁਰੂ ਹੋਣਾ ਸੀਗਾ ਤਾਂ ਪੇਜ ਦੇ ਤੌਰ ਤੇ ਮੈਂ ਬਿਸਮਨ ਨੂੰ ਦੇਖਿਆ ਸੀਗਾ। ਮੇਰਾ ਵੀ ਉਹ ਪਹਿਲਾ ਵਿਜ਼ਿਟ ਸੀ ਤੇ ਇਹਦਾ ਵੀ ਪੇਜ ਦੇ ਤੌਰ ਤੇ। ਪੇਜ ਕੀ ਚੀਜ਼ ਹੁੰਦੀ ਹੈ ਜਿਹੜੀ ਹੈ ਲੈਜਿਸਲੇਟਿਵ ਦੇ ਵਿੱਚ?
ਹਾਂਜੀ, ਸੋ ਜਿਹੜਾ Manitoba Legislative Assembly, I think, okay, I'm Manitoban, so it's my favorite legislative building, but I think that the Manitoba Legislative Assembly does a really good job at youth engagement. So ਜਿਹੜਾ PAGE program ਆ, it invites high school students from grade 10 to 12 to be interviewed, and then if they pass, they become a legislative page. So they engage firsthand in ਜਿਹੜੀਆਂ all the conversations ਹੁੰਦੀਆਂ ਵਾ legislative building, ਜਿਹੜਾ change ਹੋਣ ਡਿਆ ਵਾ, all the bills, all the policies, the question period, debate, petitions, ਸਾਨੂੰ ਸਾਰਾ ਕੁਝ ਦਿਖਦਾ ਵਾ। ਸੋ ਜਦੋਂ MLAs papers pass ਕਰਨ ਦੇ ਹੁੰਦੇ ਆ, when they're passing motions, passing bills, ਅਸੀਂ speakers ਨਾਲ ਵੀ ਗੱਲ ਕਰਦੇ ਆ, we deliver documents around the chamber, we work with the clerks and the attendants, and we just provide MLAs anything they need to make everything run a lot smoother for session.
ਬਿਸਮਨ ਨੇ ਮੈਨੂੰ ਲੱਗਦਾ ਨਾ ਕਿ ਇੱਕ ਜਿਹੜੀ ਜਗ੍ਹਾ ਤੇ ਜਾਂਦੀ ਹੈ, ਕਹਿੰਦੇ ਕਿ ਵਾਈਬ, ਪੋਜ਼ਿਟਿਵ ਵਾਈਬਸ ਕ੍ਰੀਏਟ ਕਰ ਦਿੰਦੀ ਹੈ। ਪਹਿਲਾਂ ਗਈ ਉੱਥੇ, ਚੈੱਕ ਕੀਤਾ ਪੇਜ ਦੇ ਤੌਰ ਤੇ ਕਿ ਮੈਂ ਐਮਐਲਏ ਬਣ ਕੇ ਕਦੋਂ ਆਉਣਾ ਨਾ, ਮੈਨੂੰ ਲੱਗਦਾ ਫਿਰ ਉੱਥੇ ਬੱਚਿਆਂ ਦੀ ਜਿਹੜੀ ਯੂਥ ਪਾਰਲੀਮੈਂਟ ਹੁੰਦੀ ਆ, ਉਹਦੇ 'ਚ ਤੁਸੀਂ ਪਾਰਟਿਸਿਪੇਟ ਕੀਤਾ। ਹੁਣ ਇਹ ਦੋ ਚੀਜ਼ਾਂ ਨੇ ਕਿ ਤੁਸੀਂ ਜਿਹੜੀ ਏਜ ਦੇ ਵਿੱਚ ਇਹ ਸਟਾਰਟ ਕੀਤਾ ਵਾ, ਬੜੇ ਬੱਚਿਆਂ ਨੂੰ ਸਟਾਰਟ ਲੈਣਾ ਵੀ ਔਖਾ ਹੁੰਦਾ ਲਾਈਫ 'ਚ, ਪਤਾ ਨਹੀਂ ਹੁੰਦਾ ਨਾ। ਸੋ ਤੁਸੀਂ ਜਿਵੇਂ ਗੱਲ ਕੀਤੀ, ਤੁਹਾਡੇ ਮੰਮਾ ਤੁਹਾਡੇ ਰੋਲ ਮਾਡਲ ਨੇ। ਸੋ ਇੱਕ ਚੀਜ਼ ਮੈਨੂੰ ਹੋਰ ਵੀ ਪਤਾ ਲੱਗੀ ਸੀਗੀ ਕਿ ਤੁਸੀਂ ਯੂਥ ਇੱਕ ਜਿਹੜੀ Manitoba ਸਟੂਡੈਂਟ ਕੌਂਸਲ ਆ, ਉਹਦੇ ਵੀ ਤੁਸੀਂ ਮੈਂਬਰ ਹੋ।
ਹਾਂਜੀ, ਸੋ ਜਿਹੜੀ Manitoba Student Advisory Council, it's open to high school students. They require some leadership experience in your school. So ਕਿਉਂਕਿ ਮੈਂ Student Council Maples ਦੀ co-president ਆ ਤੇ Sikh Heritage Committee ਦੀ vice president C, I had a lot of leadership experience in Maples for Women, different committees and stuff. So I had a lot of leadership experience and I applied for that. But ਜਿਹੜਾ Student Advisory Council ਆ, you get to meet with students from all across Manitoba. You talk about issues affecting students, work related to reconciliation, and bringing youth perspectives into government and the education field as well.
ਤੁਸੀਂ ਇਹ ਸਾਰੀਆਂ ਚੀਜ਼ਾਂ ਦੇ ਵਿੱਚ ਪੜ੍ਹਾਈ ਲਈ ਟਾਈਮ ਕਿਵੇਂ ਕੱਢਦੇ ਹੋ?
<laughs> So actually,
ਮੇਰਾ ਇੱਕ ਕੁਐਸਚਨ ਇਹਦੇ ਨਾਲ ਹੋਰ ਵੀ ਸੀਗਾ, ਬਿਸਮਿਨ ਫ੍ਰੀ ਟਾਈਮ 'ਚ ਵੀ ਕੀ ਕਰਦੀ ਹੈ?
ਹਾਂਜੀ, so most of my free time, okay, I'll answer the first question. So actually, ਮੇਰਾ ਕੱਲ੍ਹ ਵੀ ਟੈਸਟ ਹੈਗਾ। I have a math test tomorrow. So I'm usually studying very early in the morning. I don't stay up late. I think waking up early is the best way to study.
Best.
I ask a lot of questions to all my teachers. I think ਜੇ ਤੁਸੀਂ nervous ਹੋ, like assignments ਲਈ, test ਲਈ, you should always ask questions. I think that's the best way to get more opportunities. So I try my best to study whenever I can, usually early morning. ਤੇ ਮੇਰੇ free time, I really like watching movies and films, international movies like Korean or like Indian or European. I think it's so cool. You learn more about different cultures. ਤੇ ਮੈਨੂੰ painting ਵੀ ਬੜੀ ਪਸੰਦ ਆ, so Couple hobbies, but yeah. <laughs>
ਮਤਲਬ ਪਲਾਨ ਕਰਕੇ ਚੱਲਦੇ ਹੋ ਸਾਰਾ ਕੁਝ?
ਹਾਂਜੀ।
ਪ੍ਰੀ ਪਲਾਨ ਹੁੰਦਾ ਵਾ ਕਿ ਅੱਜ ਦਾ ਦਿਨ ਇਦਾਂ ਹੋਣਾ ਚਾਹੀਦਾ, ਕੱਲ ਦਾ ਇਦਾਂ ਹੋਣਾ ਚਾਹੀਦਾ।
ਹਾਂਜੀ।
ਸੋ ਇੱਕ ਮੈਨੂੰ ਹੋਰ ਵੀ ਪਤਾ ਲੱਗਿਆ ਸੀਗਾ ਕਿ ਤੁਸੀਂ ਜਿਹੜੇ ਆਪਾਂ ਗੱਲ ਕਰ ਰਹੇ ਸੀਗੇ ਕਿ ਪਲਾਨ ਕੈਨੇਡਾ।
ਯੈਸ, ਹਾਂਜੀ।
ਪਹਿਲਾਂ ਤਾਂ ਤੁਸੀਂ ਪਲਾਨ Manitoba ਵੀ ਕਰ ਲਿਆ ਇੱਕ ਹਿਸਾਬ ਦਾ ਕਿ ਲੈਜਿਸਲੇਟਿਵ ਚ ਗਏ, ਬੱਚਿਆਂ ਦੇ ਯੂਥ ਲਈ ਤੁਸੀਂ ਪਲਾਨ ਕੀਤਾ। ਹੁਣ ਪਲਾਨ ਕੈਨੇਡਾ ਕੀ ਚੀਜ਼ ਹੈ?
ਹਾਂਜੀ, so Plan Canada ਜਿਹੜੀ organization ਹੈ, it's a part of Plan International. The Plan Canada and Plan International both do a lot of humanitarian work. So ਉਹ help ਕਰਦੇ ਆ children in under-reserved communities, countries, and they give them more opportunities for education, different opportunities for them to excel in different fields, hygiene products, humanitarian aid, and they help women a lot, so young girls as well, for education, different opportunities. ਤੇ ਉਹਨਾਂ ਨੂੰ support ਤੇ resources ਵੀ ਦਿੰਦੇ ਆ through funding, through support, through different programs. The Plan Canada is also really good for Canadian youth as well.
ਜੀ।
So I was their Girls Belong Here ambassador in October 2023 to March 2024. Then I was paired up with my Seat Share activation, a part of that program. So I had the opportunity to go to Ottawa for a one-day trip, and I was paired with Results Canada, which is a grassroots advocacy organization in Canada, and they do a lot of parliamentary engagement work to help youth in emergencies.
ਜੀ।
So ਜਦੋਂ ਮੈਂ ਉੱਥੇ ਗਈ ਸੀ, I had the opportunity to spend a day with a female leader because their leading person is a woman, so I learned more about their organization. I visited Parliament and on Parliament Hill, I visited members on Parliament Hill, and I also was able to speak at their parliamentary reception, so I engaged with a lot of members of Parliament, and I spoke on championing youth in emergencies.
Bisman ਨੇ Manitoba ਦੀ ਪਾਰਲੀਮੈਂਟ 'ਚ ਵੀ ਗਏ, ਕੈਨੇਡਾ ਦੀ ਪਾਰਲੀਮੈਂਟ 'ਚ ਵੀ ਗਏ, ਹੁਣ ਵਰਲਡ ਪਾਰਲੀਮੈਂਟ ਹੈ ਜਿਹੜੀ ਯੂਐਨ, ਉਹਦੇ 'ਚ ਕਦ ਜਾਏਗੀ Bisman?
Hopefully in the next few years, ਮੇਰਾ plan ਹੈ University of Toronto, which I hope to get more engaged with public policy and international relations.
ਤੁਸੀਂ University of Manitoba 'ਚ ਪੜ੍ਹਨ ਕੀ ਜਾਣਾ ਵਾ?
University of Toronto ਚ ਪੜ੍ਹਨ।
Toronto 'ਚ, ਹਾਂਜੀ।
So ਮੈਂ ਉੱਥੇ public policy ਤੇ international relations ਪੜ੍ਹਨ ਲੱਗੀ ਹਾਂ। I hope to join the Munk School of Global Affairs. That's their specialized school for different world and social issue related courses.
ਜੀ।
So I hope to join that. ਤੇ ਉਹ ਤੋਂ ਬਾਅਦ ਜੇ ਕੋਈ opportunities ਆਈਆਂ, I definitely hope to go to the
ਹਜੇ ਤੁਸੀਂ ਕਹਿ ਰਹੇ ਹੋ ਕਿ ਜੇ ਕੋਈ, ਮੈਨੂੰ ਲੱਗਦਾ ਕਿ ਅਪਰਚੂਨਿਟੀ ਤੁਹਾਡੇ ਕੋਲੇ ਆ ਰਹੀ ਹੈ, ਤੁਸੀਂ ਨਹੀਂ ਅਪਰਚੂਨਿਟੀਜ਼ ਕੋਲੇ ਜਾ ਰਹੇ, ਕਿਉਂਕਿ ਜਦ ਬੱਚੇ ਦਾ ਇੰਟਰਸਟ ਹੁੰਦਾ ਨਾ, ਕਹਿੰਦੇ ਆ ਕਿ ਜੇ ਤੁਸੀਂ ਪੋਜ਼ਿਟਿਵ ਹੋ ਕਿਸੇ ਚੀਜ਼ ਲਈ, ਉਹ ਤੁਹਾਡੇ ਕੋਲੇ ਆਪਣੇ ਆਪ ਤੁਹਾਨੂੰ ਰਾਹ ਦਿਖਾ ਦਿੰਦੀ ਹੈ।
ਹਾਂਜੀ।
Bisman, ਜੇ ਤੁਸੀਂ ਗੱਲ ਕੀਤੀ ਸੀ ਆਟਵਾ ਦੀ ਨਾ, ਤੁਹਾਡੇ ਪਾਰਲੀਮੈਂਟ ਦੀ, ਤੁਹਾਡੇ ਮੰਮਾ ਨੂੰ ਹੁਣ ਪਿੱਛੇ ਜੇ ਕਿੰਗ ਚਾਰਲਸ ਦਾ ਅਵਾਰਡ ਮੈਡਲ ਵੀ ਮਿਲਿਆ ਵਾ, ਸੋ ਉਹਦੇ ਬਾਰੇ ਵੀ ਮੈਂ ਚਾਹੁੰਦਾ ਸੀਗਾ ਕਿ ਸਾਡੀ ਆਡੀਅੰਸ ਨੂੰ ਦੱਸੋ।
Definitely. So ਜਿਹੜਾ ਤੁਸੀਂ ਹੁਣੇ ਬੋਲਿਆ ਕਿ opportunities come to you, I think I think that you have to chase opportunities, definitely.
ਜੀ।
And I think that Mama has done a great job at chasing opportunities in the sense where she's worked so hard for everything, and like her community work has not gone unseen. It's very prevalent. You can still see the impact in the community. I still remember meeting like winners of the show, even participants of Shining Star, and they all remember everything. So I think the lasting impact is still there. And when she won the King Charles Medal, I could see that she was very happy, and we were all very proud to see her hard work finally be recognized.
ਤੁਹਾਡੇ ਮੰਮਾ ਦਾ ਮੈਂ ਜਿੰਨੀ ਸਾਡੀ ਆਡੀਅੰਸ ਆਈ ਉਹਨਾਂ ਨੂੰ ਦੱਸਾਂ ਕਿ ਗੁਰਿੰਦਰ ਰੰਧਾਵਾ, ਜਿਹੜਾ ਕਿ Manitoba ਦੇ ਵਿੱਚ ਇਮੀਗ੍ਰੇਸ਼ਨ ਕੰਸਲਟੈਂਟ ਵੀ ਨੇ, ਜਿਨ੍ਹਾਂ ਦੀ ਆਪਣੀ ਪ੍ਰੈਕਟਿਸ ਵੀ Manitoba ਦੇ ਵਿੱਚ ਆ, ਵਿਨੀਪੈਗ ਸ਼ਹਿਰ ਦੇ ਵਿੱਚ। ਜਿਹੜੀ ਚੀਜ਼ ਅੱਜ ਇਹ ਬੱਚੇ ਦੀ ਹਾਸਲ ਹੋਈ ਆ, ਉਹਦੇ ਵਿੱਚ ਮੈਨੂੰ ਇਹ ਲੱਗਦਾ ਕਿ ਮਦਰ ਵੱਲੋਂ ਤੇ ਬੱਚੇ ਵੱਲੋਂ, ਦੋਵਾਂ ਵੱਲੋਂ ਇਕੁਅਲ ਯੋਗਦਾਨ ਸੀਗਾ। ਕਿਉਂਕਿ ਬਿਸਮਿਨ, ਹੁਣ ਗੱਲ-ਗੱਲ ਦੇ ਵਿੱਚ ਮੈਨੂੰ ਇੱਕ ਚੀਜ਼ ਹੋਰ ਵੀ ਯਾਦ ਆਈ ਸੀਗੀ ਕਿ ਤੁਸੀਂ ਜਦ ਵੀ ਆਪਾਂ ਤੁਹਾਡੇ ਨਾਲ ਗੱਲ ਕਰਦੇ ਆ ਨਾ, ਤੁਹਾਡੇ ਕੋਲੇ ਵਰਡਸ ਆ, ਜਿਹੜੀ ਵੋਕੈਬਲਰੀ ਆ, ਬੜੀ ਸਟਰੋਂਗ ਆ। ਤੁਸੀਂ ਮੈਨੂੰ ਇੱਕ ਵਰਡ ਦੱਸਿਆ ਸੀਗਾ, ਮੈਂ ਸਾਰੀ ਰਾਤ ਕੱਲ ਮੈਂ ਉਹ ਡਿਕਸ਼ਨਰੀ 'ਚ ਲੱਭਦਾ ਰਿਹਾ, ਮੈਨੂੰ ਲੱਭਿਆ ਨਹੀਂ। ਮੈਂ ਉਹਨੂੰ ਫੇਰ ਪੁੱਛਿਆ ਦੁਬਾਰਾ ਕਿ ਉਹ ਵਰਡ ਕੀ ਸੀਗਾ। ਮੈਂ ਹਜੇ ਡਿਸਕਲੋਜ਼ ਨਹੀਂ ਕਰਾਂਗਾ, ਉਹ ਥੋੜੇ ਦਿਨਾਂ 'ਚ ਅਸੀਂ Secret ਆ ਜੀ।
Secret, secret. <laughs>
ਸੋ ਹੁਣ ਕਦ ਜਾ ਰਹੇ ਹਾਂ ਆਪਾਂ ਤੁਸੀਂ ਟੋਰਾਂਟੋ?
ਹਾਂਜੀ, so classes start early September, so ਮੈਂ late August leave ਕਰੂੰਗੀ। ਤੇ ਫਿਰ ਉਹ ਤੋਂ ਬਾਅਦ my semester ends in mid-April, so I'll be back in the summer next year.
ਮਤਲਬ ਵਿਨੀਪੈਗ ਆਉਂਗੇ ਹਜੇ? ਗੇੜੇ ਮਾਰਦੇ ਰਹੋਗੇ?
ਹਾਂਜੀ, definitely. It's not over. It's not over.
Winter break 'ਚ ਵੀ ਆ ਸਕਦੇ ਹੋ ਨਾ?
Definitely, all the time. <laughs>
ਜੇਕਰ ਤੁਸੀਂ ਦੇਖੋ, ਸਾਡੀ ਨਜ਼ਰ ਤਾਂ ਰਹੇਗੀ ਕਿ ਅਸੀਂ ਦੇਖਦੇ ਰਹੀਏ ਕਿ ਬੱਚਾ ਕਿੱਥੇ ਆ। ਜੇਕਰ ਕਦੇ ਯੂਐਨ ਜਾਣਾ ਹੋਇਆ ਨਾ, ਮੈਨੂੰ ਜ਼ਰੂਰ ਦੱਸ ਦਿਓ।
Definitely. ਤੁਸੀਂ next flight ਤੇ ਆ ਜਾਓ। ਅਸੀਂ ਦੋਵਾਂ ਜਾਵਾਂਗੇ।
ਠੀਕ ਆ। ਦੋਵੇਂ ਜਾਣੇ ਜਾਵਾਂਗੇ। ਮੈਨੂੰ ਇਹ ਲੱਗਦਾ ਹੁੰਦਾ ਕਿ ਬਿਸਮਿਨ ਇੱਕ ਯੂਥ ਰੋਲ ਮਾਡਲ ਆ, ਕਮਿਊਨਿਟੀ ਨੂੰ ਪਹਿਚਾਨਣ ਦੀ ਲੋੜ ਆ। ਜਿਹੜੇ ਯੂਥ ਦੀ ਕੰਟਰੀਬਿਊਸ਼ਨ ਹੁੰਦੀ ਆ ਜਾਂ ਬਿਸਮਿਨ ਦੀ ਕੰਟਰੀਬਿਊਸ਼ਨ ਆ ਅੱਜ ਦੀ ਟਾਈਮ ਦੇ ਵਿੱਚ, ਕਿ ਜਿੱਥੇ ਯੂਥ ਆਲਮੋਸਟ ਭਟਕਿਆ ਹੋਇਆ ਕਹਿ ਸਕਦੇ ਹਾਂ, ਡਿਸਟਰੈਕਟ ਕਹਿ ਸਕਦੇ ਹਾਂ, ਉੱਥੇ ਪੂਰੀ ਫੋਕਸ ਆ ਆਪਦੀ ਐਜੂਕੇਸ਼ਨ ਨੂੰ ਲੈ ਕੇ, ਆਪਦੇ ਫਿਊਚਰ ਨੂੰ ਲੈ ਕੇ। ਕੱਲੀ ਐਜੂਕੇਸ਼ਨ ਤੇ ਫਿਊਚਰ ਨਹੀਂ, ਇਹਦੇ ਨਾਲ ਨਾਲ ਇਹ ਜਿਹੜੀਆਂ ਸੋਸ਼ਲ ਐਕਟੀਵਿਟੀਜ਼ ਆ, ਆਪਾਂ ਗੱਲ ਕੀਤੀ ਜਿਹੜਾ ਫੋਕੋਰਾਮਾ ਕੈਨੇਡਾ ਦਾ ਸਭ ਤੋਂ ਵੱਡਾ ਲਾਰਜੈਸਟ ਫੈਸਟੀਵਲ ਆ, ਜਿਹਦਾ ਅੰਬੈਸਡਰ ਜਨਰਲ ਬਣਨਾ ਬਹੁਤ ਵੱਡੀ ਚੀਜ਼ ਆ। ਸੋ ਪਹਿਲਾਂ ਇਹ ਪੰਜਾਬ ਪਵੇਲੀਅਨ ਦੀ ਜਿਹੜੀ ਯੂਥ ਅੰਬੈਸਡਰ ਰਹੀ ਸੀ। ਇਹੋ ਜਿਹੇ ਅਚੀਵਮੈਂਟਸ ਬੱਚਿਆਂ ਲਈ ਬਹੁਤ ਜ਼ਰੂਰੀ ਹੈ। ਕਹਿੰਦੇ ਪੜਨ ਦੇ ਨਾਲ ਨਾਲ ਖੇਲਣਾ ਕੂਦਣਾ ਵੀ ਵਧੀਆ ਹੁੰਦਾ ਤੇ ਨਾਲ ਨਾਲ ਸੋਸ਼ਲ ਸਰਵਿਸ। ਇਹ ਜਿਹੜੀ ਸੋਸ਼ਲ ਸਰਵਿਸ ਹੁੰਦੀ ਆ, ਉਹਦੇ ਤੋਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ। ਬਿਸਮਿਨ, ਕੋਈ ਇੱਕ ਸੁਨੇਹਾ, ਇੱਕ ਮੈਸੇਜ ਯੂਥ ਲਈ ਦੇਣਾ ਚਾਹੋ ਤਾਂ?
Definitely. I think ਜੇ ਤੁਸੀਂ you want to get more involved, ਮੈਂ ਪੂਰੇ Wholeheartedly, I suggest that you take every opportunity that comes to you, and any opportunity that doesn't come to you and you see it, I hope you chase it. ਸਾਰਾ ਕੁਛ ਲਈ apply ਕਰੋ, every scholarship, every award, every board, every application. Try everything, ਕਿਉਂਕਿ ਜੇ ਤੁਸੀਂ try ਨਹੀਂ ਕਰਦੇ, ਤੁਹਾਨੂੰ ਪਤਾ ਨਹੀਂ ਲੱਗਣਾ what you like. Join every club at your school. Start your own club if you don't have one. I think that the best way to get involved is to take initiative, and I think that our generation has the ideas, but people are scared of taking initiative. So there's nothing to be scared of because no one's going to care if you fail, and even if you fail, you can try again. So I think that ਜਿਹੜੀ ਸਾਡੀ generation ਹੈ, they need to just keep trying and they need to keep doing everything because eventually your hard work will pay off.
ਬਹੁਤ ਵਧੀਆ ਲੱਗਿਆ ਬਿਸਮਨ, ਤੁਹਾਡੀ ਅੱਜ ਜਿਹੜੀ ਗੱਲਬਾਤ ਹੋਈ ਹੈ, ਮੈਨੂੰ ਇਦਾਂ ਲੱਗਦਾ ਪਿਆ ਵਾ ਕਿ ਮੈਂ ਇੱਕ ਯੂਨੀਵਰਸਿਟੀ ਦੇ ਜਾਂ ਕਿਸੇ ਵੱਡੇ ਸਿਆਣੇ ਸੂਝਵਾਨ ਬੰਦੇ ਨਾਲ, ਸੂਝਵਾਨ ਤੁਸੀਂ ਹੈਗੇ ਹੋ ਪਰ ਏਜ ਦੇ ਹਿਸਾਬ ਨਾਲ ਬਹੁਤ ਵਧੀਆ ਤਰੀਕੇ ਨਾਲ ਤੁਸੀਂ ਅੱਜ ਦੀ ਜਿਹੜੀ ਇੰਟਰਵਿਊ ਕੀਤੀ ਹੈ ਸਾਡੇ ਨਾਲ।
Thank you so much for the opportunity. You're bringing youth voices to the television and to different platforms. So thank you so much for the work that you're doing.
ਜੀ।
I think especially for our community, you're really trailblazing a way for young people. So thank you so much.
Thank you ਇੰਨੇ ਸੋਹਣੇ ਲਫ਼ਜ਼ ਕਹਿਣ ਲਈ ਤੇ ਬਿਸਮਨ, thank you very much ਤੇ ਇੱਕ ਵਾਰੀ ਫੇਰ happy Women's Day.
Thank you so much. Sat Sri Akal.
ਸਤਿ ਸ਼੍ਰੀ ਅਕਾਲ। ਇਹ ਸਨ ਜੀ ਬਿਸਮਨ ਰੰਧਾਵਾ, ਜਿਹਨੇ 1 ਲੱਖ ਡਾਲਰ ਪਲੱਸ ਟੋਰਾਂਟੋ ਯੂਨੀਵਰਸਿਟੀ ਤੋਂ ਸਕਾਲਰਸ਼ਿਪ ਜਿੱਤੀ ਸੀ। ਕੱਲੇ ਇਹ ਪੈਸਿਆਂ ਦੀ ਗੱਲ ਨਹੀਂ ਹੈਗੀ, ਇਹ ਦੌੜ ਸੀਗੀ ਕਿ ਬੱਚੇ ਨੇ ਅੱਗੇ ਕਿਵੇਂ ਵਧਣਾ ਵਾ। ਪੈਸੇ ਬਾਅਦ ਚ ਆਉਂਦੇ ਨੇ, ਪਹਿਲਾਂ ਕੰਪੀਟੀਸ਼ਨ ਆਉਂਦਾ ਵਾ। ਸੋ ਕੰਪੀਟੀਸ਼ਨ ਜਿੱਤਣ ਲਈ ਤਿਆਰੀ ਕਰਨੀ ਪੈਂਦੀ ਹੈ, ਫੋਕਸ ਰਹਿਣਾ ਪੈਂਦਾ। ਉਮੀਦ ਆ ਕਿ ਸਾਨੂੰ ਆਉਣ ਵਾਲੇ ਸਮੇਂ ਵਿੱਚ ਬਿਸਮਨ ਰੰਧਾਵਾ ਵਰਗੇ ਬੱਚੇ ਹੋਰ ਵੀ ਮਿਲਣਗੇ, ਕੱਲੇ ਵਿਨੀਪੈਗ 'ਚ ਨਹੀਂ, ਕੱਲੇ Manitoba 'ਚ ਨਹੀਂ, ਪੂਰੇ ਕੈਨੇਡਾ ਵਿੱਚ, ਜਿਹੜੇ ਕਿ ਇਦਾਂ ਬੱਚੀਆਂ ਦਾ ਨਾਮ ਅੱਗੇ ਵਧਾਉਣਗੇ। ਤਾਂ ਇੱਕ ਵਾਰੀ ਫਿਰ ਹੈਪੀ ਵੂਮਨਸ ਡੇ, ਸਤਿ ਸ੍ਰੀ ਅਕਾਲ।